ਇਨਸਾਨ ਦੀ ਜਾਨ ਇੰਨੀ ਬੇਸ਼ਕੀਮਤੀ ਹੈ ਕਿ ਕਰੋੜਾਂ ਅਰਬਾਂ ਰੁਪਏ ਦੇ ਵਿੱਚ ਵੀ ਇਨਸਾਨ ਜਿਉਂਦਾ ਨਹੀਂ ਹੁੰਦਾ, ਵਾਪਸ ਨਹੀਂ ਆਉਂਦਾ। ਜਿਨ੍ਹਾਂ ਦੇ ਚਲੇ ਜਾਂਦੇ ਨੇ ਉਹਨਾਂ ਤੋਂ ਪੁੱਛ ਕੇ ਦੇਖੋ। ਪਰ ਅੱਜ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਮੀਡੀਆ ਰਿਪੋਰਟ ਅਨੁਸਾਰ ਇੱਥੇ ਇੱਕ ਸਤਾਈ ਸਾਲਾਂ ਮੁੰਡੇ ਦਾ ਕਤਲ ਕਰ ਦਿੱਤਾ ਜਾਂਦਾ ਹੈ, ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਹੈ ਤੇ ਜੋ ਇਸ ਨੂੰ ਮਾਰਨ ਪਿੱਛੇ ਕਾਰਨ ਪਤਾ ਲੱਗਦਾ ਹੈ, ਉਹ ਸੁਣ ਕੇ ਤਾਂ ਸਭ ਦੇ ਹੋਸ਼ ਹੀ ਉੱਡ ਜਾਂਦੇ ਨੇ। ਸਭ ਹੈਰਾਨ ਹੋ ਜਾਂਦੇ ਨੇ ਕਿ ਐਡੀ ਛੋਟੀ ਗੱਲ ਪਿੱਛੇ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ, ਕੋਈ ਕਿਸੇ ਨੂੰ ਇੰਨੀ ਬੇਰਹਿਮੀ ਦੇ ਨਾਲ ਕੁੱਟ-ਕੁੱਟ ਕੇ ਕਿਵੇਂ ਮਾਰ ਸਕਦਾ ਹੈ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਬਠਿੰਡਾ, ਬਠਿੰਡਾ ਦੇ ਅਧੀਨ ਪੈਂਦਾ ਲਹਿਰਾ ਮੁਹੱਬਤ। ਗੱਲ ਹੈ ਚਾਰ ਫਰਵਰੀ ਦੋ ਹਜ਼ਾਰ ਛੱਬੀ ਦੀ। ਇੱਥੇ ਨਜ਼ਦੀਕ ਪਿੰਡ ਹੈ ਲਹਿਰਾ ਸੌਂਦਾ। ਇੱਥੋਂ ਦਾ ਰਹਿਣ ਵਾਲਾ ਗੋਰਾ ਸਿੰਘ, ਜਿਸ ਦੀ ਉਮਰ ਸਤਾਈ ਸਾਲ ਸੀ, ਇਹ ਮਜ਼ਦੂਰੀ ਕਰਦਾ ਸੀ। ਇਹ ਅਤੇ ਇਸ ਦਾ ਪਿਤਾ ਸੁਖਦੇਵ ਸਿੰਘ ਇਹ ਜਾ ਰਹੇ ਸੀ, ਪੈਦਲ ਜਾ ਰਹੇ ਸੀ। ਜਾਂਦੇ ਜਾਂਦੇ ਜੋ ਗੋਰਾ ਸਿੰਘ ਹੁੰਦਾ ਹੈ ਉਸ ਨੂੰ ਫਲੱਸ਼ ਦਾ ਜ਼ੋਰ ਪੈਂਦਾ ਹੈ, ਤਾਂ ਉਹ ਇੱਕ ਖੇਤ ਦੇ ਵਿੱਚ ਉਤਰ ਜਾਂਦਾ ਹੈ ਫਲੱਸ਼ ਲਈ। ਤਾਂ ਇੱਥੇ ਜੋ ਇਹ ਖੇਤ ਦੇ ਮਾਲਕ ਹੁੰਦੇ ਨੇ, ਮਾਲਕ ਅਤੇ ਉਸ ਦਾ ਮੁੰਡਾ ਦੋਨੋਂ ਆ ਜਾਂਦੇ ਨੇ ਅਤੇ ਗੋਰਾ ਸਿੰਘ ਦੇ ਨਾਲ ਗਾਲੀ ਗਲੋਚ ਕਰਨ ਲੱਗਦੇ ਨੇ ਤੇ ਗੋਰਾ ਸਿੰਘ ਨੂੰ ਕਹਿੰਦੇ ਨੇ ਕਿ ਤੂੰ ਇੱਥੇ ਫਲੱਸ਼ ਨਹੀਂ ਕਰ ਰਿਹਾ ਸੀ, ਤੂੰ ਗੰਨਾ ਚੋਰੀ ਕਰ ਰਿਹਾ ਸੀ, ਜੋ ਖਬਰ ਦੇ ਵਿੱਚ ਲਿਖਿਆ। ਤਾਂ ਹੁਣ ਜਦੋਂ ਇਹ ਗੱਲ ਗੋਰਾ ਸਿੰਘ ਨੂੰ ਕਹੀ ਜਾਂਦੀ ਆ ਤਾਂ ਗੋਰਾ ਸਿੰਘ ਅੱਗੋਂ ਇਸ ਗੱਲ ਦਾ ਵਿਰੋਧ ਕਰਦਾ ਕਿ ਤੁਸੀਂ ਮੈਨੂੰ ਗਾਲਾਂ ਕੱਢ ਰਹੇ ਹੋ, ਤੁਸੀਂ ਮੇਰੇ ਉੱਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ, ਮੈਂ ਗੰਨਾ ਚੋਰੀ ਨਹੀਂ ਕਰ ਰਿਹਾ ਸੀ। ਪਰ ਇੱਥੇ ਜਦੋਂ ਹੁਣ ਗੋਰਾ ਸਿੰਘ ਵਿਰੋਧ ਕਰਦਾ ਤਾਂ ਅੱਗੋਂ ਖੇਤ ਦਾ ਮਾਲਕ ਅਤੇ ਉਸ ਦਾ ਬੇਟਾ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਇਸ ਨੂੰ ਬੇਰਹਿਮੀ ਦੇ ਨਾਲ ਕੁੱਟਣ ਲੱਗ ਜਾਂਦਾ ਹੈ। ਇੰਨੀ ਬੇਰਹਿਮੀ ਨਾਲ ਗੋਰਾ ਸਿੰਘ ਨੂੰ ਕੁੱਟਿਆ ਜਾਂਦਾ ਹੈ ਕਿ ਇਸ ਨੂੰ ਕੁੱਟ-ਕੁੱਟ ਕੇ ਅਧਮਰਿਆ ਕਰ ਦਿੱਤਾ ਜਾਂਦਾ ਹੈ। ਹੁਣ ਗੋਰਾ ਸਿੰਘ ਨੂੰ ਚੱਕ ਕੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਇਸ ਦੀ ਹਾਲਤ ਗੰਭੀਰ ਹੋਣ ਕਾਰਨ ਇਸ ਨੂੰ ਏਮਜ਼ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਪਰ ਦੇਰ ਸ਼ਾਮ ਪਤਾ ਲੱਗਦਾ ਹੈ ਕਿ ਗੋਰਾ ਸਿੰਘ ਦੀ ਤਾਂ ਮੌਤ ਹੋ ਗਈ। ਜਦੋਂ ਇਹ ਗੱਲ ਪਰਿਵਾਰ ਨੂੰ ਪਤਾ ਲੱਗਦੀ ਹੈ ਤਾਂ ਕੋਹਰਾਮ ਮੱਚ ਜਾਂਦਾ ਹੈ, ਕਿਉਂਕਿ ਗੋਰਾ ਸਿੰਘ ਇਕੱਲਾ ਹੀ ਘਰ ਵਿੱਚ ਕਮਾਉਣ ਵਾਲਾ ਸੀ, ਉਸ ਦੀ ਕਮਾਈ ਦੇ ਨਾਲ ਹੀ ਘਰ ਚੱਲਦਾ ਸੀ, ਉਹ ਮਜ਼ਦੂਰੀ ਕਰਦਾ ਸੀ।
ਹੁਣ ਜਦੋਂ ਇਹ ਗੱਲ ਪਤਾ ਲੱਗਦੀ ਆ ਕਿ ਗੋਰਾ ਸਿੰਘ ਦਾ ਤਾਂ ਕਤਲ ਕਰ ਦਿੱਤਾ ਗਿਆ, ਗੰਨੇ ਚੋਰੀ ਦਾ ਇਲਜ਼ਾਮ ਲਗਾ ਕੇ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਤਾਂ ਹੁਣ ਸੁਖਦੇਵ ਸਿੰਘ ਜੋ ਗੋਰਾ ਸਿੰਘ ਦਾ ਪਿਤਾ ਹੁੰਦਾ ਹੈ, ਥਾਣੇ ਦੇ ਵਿੱਚ ਪੁਲਿਸ ਨੂੰ ਇਤਲਾਹ ਕਰਦਾ ਹੈ ਕਿ ਮੇਰੇ ਬੇਟੇ ਨੂੰ ਮਾਰ ਦਿੱਤਾ ਗਿਆ ਗਾ ਗੰਨੇ ਚੋਰੀ ਦਾ ਇਲਜ਼ਾਮ ਲਗਾ ਕੇ। ਹੁਣ ਪੁਲਿਸ ਕੰਪਲੇਂਟ ਦਰਜ ਕਰਦੀ ਹੈ, ਜਿਸ ਦੇ ਵਿੱਚ ਜੋ ਮੇਨ ਦੋਸ਼ੀ ਹੁੰਦਾ, ਜੋ ਮਾਲਕ ਹੁੰਦਾ ਖੇਤ ਦਾ, ਕੁਲਦੀਪ ਸਿੰਘ ਅਤੇ ਉਸ ਦਾ ਬੇਟਾ, ਇਹਨਾਂ ਦੋਨਾਂ ਉੱਤੇ ਧਾਰਾ ਤਿੰਨ ਸੌ ਦੋ ਦੇ ਅਧੀਨ ਕਤਲ ਦਾ ਕੇਸ ਦਰਜ ਕਰ ਲਿੱਤਾ ਜਾਂਦਾ ਹੈ ਤੇ ਕੁਲਦੀਪ ਸਿੰਘ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਪਰ ਜੋ ਉਸ ਦਾ ਬੇਟਾ ਹੁੰਦਾ ਹੈ ਉਹ ਫਰਾਰ ਹੋ ਜਾਂਦਾ ਹੈ। ਪੁਲਿਸ ਦਾ ਕਹਿਣਾ ਕਿ ਅਸੀਂ ਇਸ ਮਾਮਲੇ ਦੀ ਬੜੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੇ ਹਾਂ ਅਤੇ ਜੋ ਦੋਸ਼ੀ ਨੇ ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਜਲਦ ਹੀ ਜੋ ਕੁਲਦੀਪ ਸਿੰਘ ਦਾ ਬੇਟਾ ਗਾ ਉਸ ਨੂੰ ਵੀ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਕਦੋਂ ਜੋ ਕੁਲਦੀਪ ਸਿੰਘ ਦਾ ਬੇਟਾ ਗਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਜੇ ਇਹ ਜੋ ਇਲਜ਼ਾਮ ਸੁਖਦੇਵ ਸਿੰਘ ਨੇ ਲਗਾਏ ਨੇ ਕਿ ਐਦਾਂ ਕਰਕੇ ਮੇਰੇ ਬੇਟੇ ਗੋਰਾ ਸਿੰਘ ਜੋ ਸਤਾਈ ਸਾਲਾਂ ਦਾ ਸੀ ਉਸ ਨੂੰ ਗੰਨੇ ਦੇ ਪਿੱਛੇ, ਗੰਨੇ ਚੋਰੀ ਦੇ ਇਲਜ਼ਾਮ ਦੇ ਪਿੱਛੇ ਹੀ ਇਹਨਾਂ ਪਿਓ ਪੁੱਤਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ, ਤਾਂ ਇਹ ਬੜੀ ਹੀ ਸ਼ਰਮਨਾਕ ਘਟਨਾ ਗੀ, ਬੜੀ ਹੀ ਸ਼ਰਮਨਾਕ ਗੱਲ ਹੈ ਕਿ ਇੱਕ ਗੰਨੇ ਦੇ ਪਿੱਛੇ ਕਿਸੇ ਬੰਦੇ ਦੀ ਬੇਸ਼ਕੀਮਤੀ ਜਾਨ, ਜਿਸ ਦੀ ਕੋਈ ਕੀਮਤ ਹੀ ਨਹੀਂ, ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਇਹ ਤਾਂ ਸੱਚਮੁੱਚ ਹੀ ਸ਼ਰਮਨਾਕ ਘਟਨਾ ਗੀ। ਤੁਹਾਡੇ ਇਸ ਘਟਨਾ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਛੋਟੀ ਜਿਹੀ ਗੱਲ ਪਿੱਛੇ ਪਿਓ ਪੁੱਤ ਨੇ ਇੱਕ ਸਤਾਈ ਸਾਲਾਂ ਦੇ ਮੁੰਡੇ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਕਿ ਇਹ ਖੇਤ ਦੇ ਵਿੱਚੋਂ ਗੰਨਾ ਚੋਰੀ ਕਰਦਾ ਸੀ। ਬੰਦੇ ਨੂੰ ਗੁੱਸੇ ਉੱਤੇ ਕੰਟਰੋਲ ਕਰਨਾ ਚਾਹੀਦਾ ਹੈ। ਗੰਨੇ ਦੇ ਪਿੱਛੇ ਸ਼ਾਇਦ ਪਿਓ ਪੁੱਤ ਵੀ ਉਸ ਨੂੰ ਨਹੀਂ ਮਾਰਨਾ ਚਾਹੁੰਦੇ ਹੋਣਗੇ। ਸ਼ਾਇਦ ਹੁਣ ਉਹ ਪਿਓ ਤੇ ਪੁੱਤ ਵੀ ਪਛਤਾਉਂਦੇ ਹੋਣ ਕਿ ਸਾਡੇ ਕੋਲੋਂ ਇਹ ਗਲਤ ਹੋ ਗਿਆ, ਕਿਉਂਕਿ ਜੋ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਹੈ ਉਹ ਵੀ ਇੱਕ ਤਰ੍ਹਾਂ ਨਰਕ ਹੋ ਗਈ। ਕਿਉਂਕਿ ਜਦੋਂ ਕੋਈ ਕਿਸੇ ਬੰਦੇ ਦਾ ਕਤਲ ਕਰਦਾ ਹੈ, ਕੁਝ ਗਲਤ ਕਰਦਾ ਹੈ, ਤਾਂ ਸਮਾਜ ਵੀ ਉਸ ਬੰਦੇ ਨੂੰ ਉਸ ਤਰ੍ਹਾਂ ਨਹੀਂ ਦੇਖਦਾ, ਉਸ ਨੂੰ ਐਦਾਂ ਦੀਆਂ ਨਜ਼ਰਾਂ ਨਾਲ ਦੇਖਦਾ ਸਾਰੀ ਉਮਰ ਕਿ ਇਹ ਬੰਦਾ ਕ੍ਰਿਮੀਨਲ ਹੈ, ਇਹਨਾਂ ਬੰਦਿਆਂ ਨੇ ਕਿਸੇ ਦਾ ਕਤਲ ਕਰ ਦਿੱਤਾ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਤੁਸੀਂ ਕੀ ਸੋਚਦੇ ਹੋ ਕਿ ਇੱਕ ਗੰਨੇ ਦੇ ਪਿੱਛੇ ਇਹ ਜੋ ਵਾਰਦਾਤ ਹੋਈ ਹੈ, ਇਹ ਜੋ ਘਟਨਾ ਹੋਈ ਹੈ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।